ਪਰ ਉਹ ਲੈ ਕੇ ਕਿਵੇਂ ਆਉਣਾ ਹੁਣ? ਕਿਆ ਜਿਹੜਾ ਘਰਾਂ ਤੇ ਆ ਤਾਂ ਟੇਬਲ ਜਿਹੜਾ ਥੱਲੇ।
ਕਿਹੜਾ? ਨਹੀਂ ਨਹੀਂ, ਉਹ ਤਾਂ ਬਹੁਤ ਇੰਨਾ ਹੈਗਾ, ਪੰਜ ਛੇ ਤਾਂ ਆ। ਬੰਦਿਆਂ ਨੇ ਲੰਗਰ ਦਾ ਸਮਾਨ ਵਧੀਆ ਗੱਲ ਹੈ।
ਪਾਣੀ ਚਾਹੀਦਾ, ਫੱਟੀ ਵੀ ਧੋਣੀ।
ਅੱਛਾ, ਜਿਹੜੀਆਂ ਛਤਰੀਆਂ ਲਿਆਂਦੇ ਮਤਲਬ ਫਰੂਟ ਚਾਟ ਕੱਟਣ ਨੂੰ ਘੱਟ ਟਾਈਮ ਲੱਗਣਾ, ਛਤਰੀਆਂ ਖੋਲਣ ਨੂੰ ਵੱਧ ਟਾਈਮ ਲੱਗਣਾ। ਖੋਲ ਕੇ ਦਿਖਾ ਦਿੰਦੇ ਤੁਹਾਨੂੰ। ਲਓ ਜੀ, ਡੇਢ ਕੁ ਮਿੰਟ 'ਚ ਖੁੱਲ ਜਾਂਦੀ ਜਾਣੀ ਕਿ ਛਤਰੀ।
ਉਹ ਕਹਿੰਦਾ ਸੋਨੂੰ
ਫਰੂਟ ਚਾਟ ਦੇ ਵਿੱਚ ਪਾਉਣੇ ਨੂੰ ਡੰਡੇ ਜੇ ਲਿਆਏ। ਮਾਨਸਾ ਮੜਾ ਖੋਲ ਕੇ ਦਿਖਾਓ ਇੱਕ ਛਤਰੀ। ਆ ਜਿਹੜੇ ਹਿਸਾਬ ਨਾਲ ਲਿਆਂਦੇ ਆ ਇਹ।
ਸ਼ਾਮ ਤੱਕ ਛਤਰੀਆਂ ਹੀ ਖੁੱਲਣੀ।
ਚਾਲੀ ਕੁ ਸਕਿੰਟ ਲੱਗ ਦਿੱਤੀ ਇੱਕ ਛਤਰੀ ਖੋਲਣ ਨੂੰ। ਆ ਲਓ ਜੀ, ਇਹ ਸੱਤੇ ਦੀ ਕਾਰਡ ਹੈ, ਕਿਆ ਬਾਤ ਹੈ।
ਫਰੂਟ ਛੇਤੀ ਕੱਟ ਹੋ ਜਾਂਦਾ ਜੀ।
ਫਰੂਟ ਛੇਤੀ ਕਰਨ ਦਾ ਕਹਿੰਦੇ ਛਤਰੀਆਂ ਨੂੰ ਟਾਈਮ ਲੱਗਦਾ। ਲੈ ਵੀਰੋ, holla ਮਹੱਲਾ ਚੱਲ ਪਿਆ ਉੱਧਰ Italy Bergamo। ਆਜੋ ਸੰਗਤਾਂ ਪੁੱਜੋ, ਮੌਸਮ ਸਹੀ ਹੈ। ਹਾਂਜੀ, ਫਰੂਟ ਚਾਟ ਸੱਤਾ ਜੀ ਚੱਲ ਰਿਹਾ।
ਹਾਂਜੀ ਹਾਂ, ਪੂਰਾ ਪੂਰਾ ਪੂਰਾ।
ਫਰੂਟ ਚਾਟ ਦਾ ਲੰਗਰ ਚੱਲ ਰਿਹਾ ਮੇਰੇ ਵੀਰੋ ਕਹਿੰਦੇ। ਹਾਂ।
ਲੋ ਜੀ, ਤੁਸੀਂ ਵੀਡੀਓ ਦੇ ਵਿੱਚ ਦੇਖ ਸਕਦੇ ਹੋ ਕਿੱਦਾਂ ਵਧੀਆ ਪ੍ਰਬੰਧ ਕੀਤਾ ਹੋਇਆ ਹੈ, ਕਿੱਦਾਂ ਨਿਹੰਗ ਸਿੰਘ ਫੌਜਾਂ ਨੇ ਆਪਣੇ ਘੋੜੇ ਤਿਆਰ ਕੀਤੇ ਤੇ ਇੱਧਰ ਫਰੂਟ ਚਾਟ ਦਾ ਲੰਗਰ ਵੀ ਚੱਲ ਰਿਹਾ ਨਾਲ ਦੀ ਨਾਲ। ਦੇਖੋ ਜੀ, ਸੇਵਾ ਕਰ ਰਹੇ ਬੰਦੇ ਤੇ ਦੇਖੋ ਜੀ, ਬਹੁਤ ਵਧੀਆ ਸਾਰੇ ਜਿੰਨੇ ਵੀ ਲੰਗਰ ਸੀਗੇ ਵਧੀਆ ਪ੍ਰਬੰਧ ਕੀਤਾ ਹੋਇਆ ਸੀ ਸਾਰੇ ਵੀਰਾਂ ਨੇ। ਬਹੁਤ ਵਧੀਆ holla ਮਹੱਲਾ, ਵਧੀਆ ਪ੍ਰੋਗਰਾਮ। ਐਨ ਮੌਸਮ ਥੋੜ੍ਹਾ ਜਿਹਾ ਖਰਾਬ ਸੀ, ਪਰ ਫਿਰ ਵੀ ਚਲੋ ਪਰਮਾਤਮਾ ਨੇ ਕਰੀ ਕਿਰਪਾ।
ਇੰਸਟਾਗ੍ਰਾਮ ਪਰ ਛੱਡ ਦਿੱਤਾ, ਅਸੀਂ ਉਹ ਲੈ ਕੇ ਆਉਣਾ ਹੁਣ।
ਫਰੂਟ ਚਾਟ ਛਕ ਕੇ ਬਾਬਾ ਜੀ, ਫਰੂਟ ਚਾਟ ਛਕ ਕੇ, ਫਰੂਟ ਚਾਟ ਛਕ ਕੇ ਵਾਹਿਗੁਰੂ, ਫਰੂਟ ਚਾਟ ਛਕ ਕੇ। ਆਜੋ ਆਜੋ ਆਜੋ, ਫਰੂਟ ਚਾਟ, ਫਰੂਟ ਚਾਟ। ਸਤਿ ਸ਼੍ਰੀ ਅਕਾਲ ਜੀ।
ਰੁਕ ਜਾਓ ਇੱਕ ਮਿੰਟ, ਫੋਟੋ ਖਿੱਚ ਲੈਣ ਦਿਓ।
ਹੋਲੀ ਮਨਾਤੀ ਗਈ।
ਬੋਲਿਆ ਉਰੇ।
ਤੇ ਆਹ ਫੈਕਟਰੀ ਦੀ ਪਾਰਕਿੰਗ ਦੇ ਮੂਹਰੇ ਪੱਕੀ ਸੜਕ ਤੇ ਥੱਲੇ ਵੀ ਲੰਗਰ ਲੱਗੇ ਹੋਏ ਸੀ। ਬਹੁਤ ਲੰਗਰ ਸੀਗੇ ਸੰਗਤਾਂ ਨੇ ਲਾਏ ਹੋਏ, ਦੁੱਧ ਦਾ, ਰਸਗੁੱਲਿਆਂ ਦਾ ਹਨਾ ਜੀ, ਤੇ ਛੋਲਿਆਂ ਦਾ, ਪਾਨੀਆਂ ਇੰਡੀਆ ਵਾਲੇ ਕੁਲਚਿਆਂ ਵਾਂਗੂ ਬਣਾ ਕੇ ਤਿਆਰ ਕੀਤੇ ਹੋਏ ਆ। ਦੇਖੋ ਇੱਧਰ ਰੌਣਕ, ਬਹੁਤ ਸੰਗਤਾਂ ਦੂਰੋਂ ਦੂਰੋਂ ਪੁੱਜੀਆਂ ਸੀ ਲੰਗਰ ਤੇ।
ਚਲੋ ਚਲੋ ਬਾਈ, ਚਲੋ ਮੇਰਾ ਵੀਰ ਅੱਗੇ ਨੂੰ।
ਤੇ ਆਹ ਦੇਖੋ ਵੀਰ ਦੀ ਕਲਾ, ਨੋ ਨੇਮ ਆਰਟ ਦੇ ਨਾਮ ਨਾਲ ਇਹਨਾਂ ਦਾ ਇੰਸਟਾਗ੍ਰਾਮ ਤੇ ਪੇਜ ਹੈ ਹਨਾ, ਅਕਾਊਂਟ ਹੈ।
ਸਤਿ ਸ਼੍ਰੀ ਅਕਾਲ ਜੀ। ਠੀਕ ਹੈ ਜੀ।
ਇਹ ਵੀਰ ਆਪਣਾ ਹੱਥੀਂ ਜੋ ਵੀ ਤਿਆਰ ਕਰਦਾ ਹੈ ਨਾ, ਤੇ ਹੱਥੀਂ ਪੇਂਟਿੰਗ ਕਰਦਾ। ਤੇ ਜੇਕਰ ਕਿਸੇ ਨੇ ਸੂਟਾਂ ਦੀ ਸਿਲਾਈ ਕਢਾਈ ਕਰਾਉਣੀ ਹੋਵੇ ਹਨਾ, ਸਟਿਚ ਕਰਾਉਣੀ ਹੋਵੇ ਤਾਂ ਵੀ ਇਹਨਾਂ ਨਾਲ ਸੰਪਰਕ ਕਰੋ। ਤੇ ਅੱਗੇ ਤੁਹਾਨੂੰ ਲੈ ਚੱਲਦੇ ਹਾਂ ਫਿਰ। ਦੇਖੋ ਤੁਸੀਂ ਕਿੰਨੀਆਂ ਕਿੰਨੀਆਂ ਸੋਹਣੀਆਂ ਪੇਂਟਿੰਗਾਂ ਤਿਆਰ ਕੀਤੀਆਂ ਇਹਨਾਂ ਨੇ, ਬਹੁਤ ਵਧੀਆ ਵੀਰ।
ਢੇਸੀ ਹੈਗਾ, ਢੇਸੀ ਨੂੰ ਚੱਕ ਓਏ, ਢੇਸੀ ਓਏ। ਰੰਗ ਜੇ ਰੰਗ ਜੇ ਬੰਦਾ ਕਿਹੜੇ ਢੇਸੀ।
ਤੇ ਅੱਗੇ ਬਾਬਾ ਜੀ ਤੁਸੀਂ ਦੇਖ ਸਕਦੇ ਹੋ ਗੁਰੂ ਘਰ ਦੀ ਇਮਾਰਤ ਹਨਾ, ਜਿੱਥੇ ਗੁਰੂ ਘਰ ਦਾ ਲੰਗਰ ਹਾਲ ਤੇ ਜਿੱਥੇ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਹੈ।
ਹਾਂ ਯਾਰ ਚਲੋ ਚੱਲੀਏ। ਚਲੋ ਮੈਂ ਨਹੀਂ ਬਾਈ ਕੁਝ ਵੀ ਖਾਦਾ।
ਤੇ ਇੱਧਰ ਨਿਸ਼ਾਨ ਸਾਹਿਬ। ਤੇ ਦੇਖੋ ਜੀ ਸੰਗਤਾਂ, ਨਾਲੇ ਸ਼ਾਮ ਦਾ ਟਾਈਮ ਸੀਗਾ ਚਾਰ ਸਾਢੇ ਤਿੰਨ ਪੌਣੇ ਚਾਰ ਦਾ, ਤੇ ਤਾਂ ਵੀ ਸੰਗਤਾਂ ਦਾ ਠਾਠਾਂ ਮਾਰਦਾ ਇਕੱਠ।
ਕਹਿੰਦੇ ਉੱਥੇ ਪ੍ਰਸ਼ਾਦਾ ਹੈਗਾ ਉਧਰ।
ਉੱਥੇ ਉੱਥੇ ਨਹੀਂ ਹੈਗਾ।
ਦੇਖੋ ਜੀ ਅੱਗੇ ਤੁਹਾਨੂੰ ਦਿਖਾਉਂਦੇ ਆ ਵੀਡੀਓ ਦੇ ਵਿੱਚ।
ਉੱਥੇ ਹੀ ਚੱਲਦੇ।
ਆਹੋ, ਮਿਕਸ ਸਬਜ਼ੀ ਨਾਲ ਰੋਟੀ ਦੇ ਉੱਤੇ ਪ੍ਰਸ਼ਾਦ ਸਬਜ਼ੀ।
ਚਲੋ ਫਿਰ ਉੱਥੇ ਹੀ ਚੱਲਦੇ ਆਂ।
ਉੱਥੇ ਲੱਗਿਆ ਜੀ ਪ੍ਰਸ਼ਾਦਾ।
ਚਲੋ ਫਿਰ ਚਲੋ ਆਜੋ। ਮੈਂ ਤਾਂ ਬ్రో ਬਲੌਗ ਬਣਾਉਣਾ ਹਲਕਾ ਜਿਹਾ।
ਆਜੋ।
ਲੋ ਜੀ, ਹਲਕੇ ਜਿਹੇ ਗੋਲ ਗੱਪੇ ਵੀ ਚੱਲ ਰਹੇ। ਆ ਜਾ। ਮੈਂ ਕਹਿੰਦਾ ਮੁੜ ਗਿਆ ਰਾਜੂ। ਆਉਂਦਾ ਨਾ ਨਾ ਦੂਆ
ਫੁੱਲ ਉਹ ਵੀ ਮੰਗ ਰਿਹਾ।
ਆਉਂਦਾ ਪੈਸਾ ਕਿਤੇ ਉੱਡ ਗਿਆ ਪਹਿਲਾਂ ਮੈਨੂੰ।
ਲਓ ਜੀ, ਤੇ ਬਲੌਗ ਜਾਂ ਵੀਡੀਓ ਕਹਿ ਸਕਦੇ, ਵੀਡੀਓ ਦੇ ਐਂਡ ਦੇ ਵਿੱਚ ਆਪਣੇ ਭਰਾ ਗੋਰੇ ਵੀਰ ਨੇ ਕਰੀ ਘੋੜੇ ਦੀ ਸਵਾਰੀ। ਦੇਖੋ ਜੀ, ਖਾਲਸੇ ਦੀਆਂ ਫੌਜਾਂ ਤੋਂ ਕਿਹਾ ਬਾਬਾ ਜੀ ਵੀ ਘੋੜਾ ਚਲਾਉਣਾ ਤੁਹਾਡਾ, ਕਿਉਂਕਿ ਵੀਰ ਉਹਨਾਂ ਨੇ ਘੋੜੇ ਰੱਖੇ ਹੋਏ ਨੇ ਜਾਂ ਘੋੜੀਆਂ। ਲਓ ਜੀ, ਕਰੋ ਚੈੱਕ। ਤੇ ਬਾਬਾ ਜੀ ਕਹਿੰਦੇ ਜੇ ਤਾਂ ਤੁਸੀਂ ਜਾਣਦੇ, ਤੁਹਾਨੂੰ ਜਾਚ ਹੈ ਚਲਾਉਣ ਦੀ, ਤਾਂ ਤੁਸੀਂ ਜ਼ਰੂਰ ਚਲਾ ਸਕਦੇ ਹੋ। ਤੇ ਬਾਈ ਨੇ ਦਿੱਤਾ ਗੇੜਾ ਫਿਰ, ਤੇ ਇਸੇ ਦੇ ਨਾਲ ਅੱਜ ਦੀ ਵੀਡੀਓ ਖਤਮ ਹੈ। ਤੇ ਜਿਹੜੇ ਮੇਰੇ ਚੈਨਲ ਤੇ ਨਵੇਂ, ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਨਾਲੇ ਦੱਬ ਦਿਓ ਘੰਟੀ ਵਾਲਾ ਬਟਨ। ਠੀਕ ਹੈ ਜੀ, ਮਿਲਦੇ ਆ ਫੇਰ ਅਗਲੀ ਵੀਡੀਓ ਦੇ ਵਿੱਚ Italy ਪ੍ਰਤੀ ਬਲੌਗ ਲੈ ਕੇ ਜਾਂ ਨਗਰ ਕੀਰਤਨ ਦੇ ਕਿਤੇ ਵੀ ਕੋਈ ਵੀ Italy ਦੇ ਪ੍ਰਤੀ। ਸਤਿ ਸ਼੍ਰੀ ਅਕਾਲ ਜੀ।